ਖਬਰ Hoshiarpur ਦੇ ਬਲਾਕ ਮਾਹਿਲਪੁਰ ਅਧੀਨ ਆਉਂਦੇ ਪਿੰਡ ਬਘੌਰਾ ਤੋਂ ਹੈ, ਜਿੱਥੇ ਕਿ ਇੱਕ ਪਤੀ ਵੱਲੋਂ ਪਹਿਲਾਂ ਆਪਣੀ ਪਤਨੀ ਤੇ ਚਾਕੂਆਂ ਨਾਲ ਹਮਲਾ ਕਰਕੇ ਉਸ ਨੂੰ ਗੰਭੀਰ ਰੂਪ ਵਿੱਚ ਜ਼ਖਮੀ ਕਰ ਦਿੱਤਾ ਤੇ ਫਿਰ ਬਾਅਦ 'ਚ ਆਪਣੇ ਆਪ ਨੂੰ ਅੱਗ ਲਗਾ ਲਈ, ਜਿਸ ਤੋਂ ਤੁਰੰਤ ਬਾਅਦ ਦੋਹਾਂ ਪਤੀ ਪਤਨੀ ਨੂੰ ਗੰਭੀਰ ਹਾਲਤ 'ਚ ਮਾਹਿਲਪੁਰ ਦੇ ਸਰਕਾਰੀ ਹਸਪਤਾਲ 'ਚ ਪਹੁੰਚਾਇਆ ਗਿਆ।
ਹਾਂਜੀ।
ਕੀ ਹਾਲਾਤ ਹੈ, ਕੀ ਗੱਲ?
ਸਰ, ਮੇਰਾ ਨਾਮ ਡਾਕਟਰ ਮਨੀਸ਼ ਕੁਮਾਰ ਆ। ਮੈਂ ਨਾ ਐਮਰਜੈਂਸੀ ਡਿਊਟੀ ਤੇ ਸੀਗਾ। ਮਾਹਿਲਪੁਰ ਤੋਂ ਰੈਫਰ ਹੋ ਕੇ ਆਏ CHC Mahilpur ਤੋਂ। ਹਸਬੈਂਡ ਐਂਡ ਵਾਈਫ ਹੈਗੇ, ਇਹਨਾਂ ਦਾ ਆਪਸ 'ਚ ਕੋਈ ਡਿਸਪਿਊਟ ਦੱਸ ਰਹੇ ਆ ਤੇ ਹਸਬੈਂਡ ਨੇ ਇਹਨਾਂ ਦੇ ਚਾਕੂ ਨਾਲ ਵਾਰ ਕੀਤੇ ਆ, ਹੱਥਾਂ ਤੇ ਗੋਡਿਆਂ ਤੇ ਇੰਜਰੀਜ਼ ਹੈਗੀਆਂ ਤੇ ਲੇਡੀ ਦੇ ਥੋੜੀ ਮਾਈਨਰ ਬਰਨਸ ਵੀ ਹੈਗੇ ਆ, ਪਰ ਜਿਹੜਾ ਬੰਦਾ ਉਹ ਜ਼ਿਆਦਾ 90 ਤੋਂ 100% ਬਰਨ ਆ। ਸੋ ਦੋਨੋਂ ਕੇਸਾਂ ਨੂੰ ਆਪਾਂ ਰੈਫਰ ਹੀ ਕਰਦੇ ਹਾਂ ਹਾਇਰ ਸੈਂਟਰ।
ਕਿੱਥੇ ਰੈਫਰ ਕਰ ਸੀ?
GMCH Amritsar.
ਹਾਲਾਤ ਕਿੱਦਾਂ ਦੇ ਇਹਨਾਂ ਦੇ?
ਸੋ ਫਸਟ ਏਡ ਦੇਤੀ ਹੈਗੀ ਹੈ, ਪਰ ਬੰਦੇ ਦੇ ਜਿਹੜਾ ਆਈਵੀ ਐਕਸੈਸ ਪੋਸੀਬਲ ਨਹੀਂ ਕਿਉਂਕਿ ਬਰਨ ਹੋ ਗਿਆ ਜ਼ਿਆਦਾ, ਇਸ ਲਈ ਰੈਫਰ ਹੀ ਕਰਨਾ ਪੈ ਰਿਹਾ।
ਲੇਡੀਜ਼ ਦੀ ਕੰਡੀਸ਼ਨ ਕਿਦਾਂ?
ਉਹਨਾਂ ਦਾ ਬਚਾਅ ਹੋ ਸਕਦਾ, ਪਰ ਬੰਦੇ ਦਾ ਆਉਣ ਵਾਲੇ ਸਮੇਂ 'ਚ ਕਹਿ ਨਹੀਂ ਸਕਦੇ ਕਿ ਜਾਨ ਨੂੰ ਖਤਰਾ ਹੈਗਾ।
ਜੀ ਭਾਜੀ, ਕੀ ਮਾਮਲਾ ਸਾਹਮਣੇ ਆਇਆ?
ਅੱਜ ਭਾਜੀ ਸਾਨੂੰ ਕੋਈ ਤਕਰੀਬਨ 9 ਵਜੇ ਪਤਾ ਲੱਗਾ ਵੀ ਕੋਈ ਭਗੌਰੇ ਪਿੰਡ ਵਿੱਚ ਕੋਈ ਲੜਾਈ ਝਗੜਾ ਹੋਇਆ ਹੈ। ਅਸੀਂ ਮੌਕੇ ਤੇ ਗਏ ਆ। ਸਾਥੋਂ ਜਾਣ ਤੋਂ ਪਹਿਲਾਂ ਇਹ ਸਰਕਾਰੀ ਹਸਪਤਾਲ Hoshiarpur ਲੈ ਕੇ ਆ ਚੁੱਕੇ ਸੀ। ਹੁਣ ਅਸੀਂ ਜਦੋਂ ਉਹਨਾਂ ਦੇ ਬਿਆਨ ਲੈਣ ਆਏ ਆ ਤਾਂ ਡਾਕਟਰ ਸਾਹਿਬ ਨੇ ਲਿਖਿਆ ਵੀ ਅਨਫਿਟ, ਹਲੇ ਬਿਆਨ ਇਹ ਆਪਣਾ ਦੇ ਨਹੀਂ ਸਕਦੇ।
ਕੀ ਮਾਮਲਾ ਸਾਹਮਣੇ ਆਇਆ? ਕੀ ਕਾਰਨ ਕੀ ਹੋਇਆ, ਕੀ ਗੱਲਬਾਤ ਹੋਈ?
ਕਾਰਨ ਹੁਣ ਪਤਾ ਲੱਗੂ ਬਾਅਦ ਚੋਂ, ਜਦੋਂ ਵੀ ਹੋਸ਼ ਚ ਆਉਣਗੇ ਇਹ, ਜੋ ਸਾਨੂੰ ਦੱਸਣਗੇ, ਜਿਹੜੀ ਬਣਦੀ ਆਪਾਂ ਕਾਰਵਾਈ ਉਹ ਕਰ ਦਾਂਗੇ।
ਕੌਣ ਕੌਣ ਹੈਗੇ ਮਤਲਬ?
ਇਹ ਤਿੰਨ ਆਦਮੀ ਆ।
ਜੀ, ਕਿੱਦਾਂ ਹੋਇਆ?
ਲੇਡੀਜ਼ ਦੇ ਕੀ ਮਾਰਿਆ ਗਿਆ?
ਇਹ ਹਲੇ ਸਾਨੂੰ ਕੁਛ ਨਹੀਂ ਪਤਾ, ਉਹਦੇ ਹੁਣ ਜਿਹੜਾ ਬੇਟਾ ਉਹਦੇ ਕੋਲ ਪਤਾ ਲੱਗੂਗਾ। ਜੋ ਵੀ ਉਹ ਬਿਆਨ ਲਿਖਾਉਣਗੇ, ਆਪਾਂ ਉਹ ਕਾਰਵਾਈ ਕਰ ਦੇਵਾਂਗੇ।
ਜਿਹੜਾ ਬੰਦੇ ਅੱਗ ਆਪ ਲਗਾਈ ਗਈ, ਪਤਾ ਲੱਗਾ ਕੁਛ ਨਹੀਂ ਕਿ ਨਹੀਂ?
ਇਹ ਹਲੇ ਸਾਨੂੰ ਕੁਛ ਨਹੀਂ ਪਤਾ। ਇਹ ਹੁਣ ਜੋ ਵੀ ਆ ਸਾਰਾ ਕੁਛ ਤਫਤੀਸ਼ ਦੇ ਬਾਅਦ 'ਚ ਪਤਾ ਲੱਗੂਗਾ।
ਲੇਡੀ ਦੇ ਚਾਕੂ ਵੱਜੇ ਕਿ ਅੱਗ ਲੱਗੀ ਉਹਨੂੰ ਵੀ?
ਉਹਦੇ ਵੀ ਹੁਣ ਬਾਅਦ ਚ ਪਤਾ ਲੱਗੂਗਾ, ਜੋ ਵੀ ਡਾਕਟਰ ਸਾਹਿਬ ਦੱਸਣ।